ਅੱਛਾ ਸਰ, ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਡਿਫਾਈਨ ਕੀਤਾ ਤਾਂ ਇਹਦੇ ਵਿੱਚ ਤਾਂ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹੈ ਤੇ ਦਸਾਂ ਗੁਰੂਆਂ ਨੂੰ ਮੰਨਦਾ, ਉਹ ਸਹਿਜਧਾਰੀ ਸਿੱਖ ਹੈ ਜੀ। ਤੇ ਪਰ ਵਿਵਾਦ ਇੱਥੇ ਖੜਾ ਹੋ ਜਾਂਦਾ ਹੈ ਕਿ ਹਰ ਇੱਕ ਵਿਅਕਤੀ, ਅੱਜ ਦੇ ਦੌਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਦੌਰ ਦੇ ਵਿੱਚ ਕੋਈ ਦਾਰੂ ਪੀਣ ਵਾਲਾ ਵੀ ਕਹਿੰਦਾ ਕਿ ਮੈਂ ਸਹਿਜਧਾਰੀ ਹਾਂ, ਕੋਈ ਕਹਿੰਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਉਹਦੇ ਅਕੋਰਡਿੰਗ ਤੁਸੀਂ ਹਲਾਲ ਨਹੀਂ ਖਾ ਸਕਦੇ, ਹਲਾਲ ਖਾਣ ਵਾਲਾ ਵੀ ਕਹਿੰਦਾ ਕਿ ਮੈਂ ਸਹਿਜਧਾਰੀ ਸਿੱਖ ਹਾਂ। ਤਾਂ ਇਹਨਾਂ ਦੇ ਵਿੱਚ ਬਰੀਕੀ ਦੇ ਨਾਲ ਪਤਾ ਕਿਵੇਂ ਲੱਗੂਗਾ ਕਿ ਇਹ ਭਾਈ ਸਹਿਜਧਾਰੀ ਸਿੱਖ ਹੈ ਜੀ? ਇਹਦੇ ਵਿੱਚ ਜ਼ਰੂਰ ਦੱਸੋ।
ਦੇਖੋ, ਇਹ ਜਿਹੜੀ ਬਰੀਕੀ ਵਾਲੀ ਗੱਲ ਹੈ ਨਾ, ਇਹ ਆ ਜਾਂਦੀ ਆ ਅੱਗੋਂ ਰਹਿਤ ਮਰਿਆਦਾ ਤੇ।
ਹਾਂਜੀ, ਠੀਕ ਹੈ ਜੀ।
ਹੁਣ ਜੇ ਰਹਿਤ ਮਰਿਆਦਾ ਮੁਤਾਬਕ ਚੱਲੀਏ ਤਾਂ ਕਈ ਖਾਲਸੇ ਵੀ ਪਤਿਤ ਹੋਏ ਫਿਰਦੇ ਇੱਥੇ।
ਜੀ।
ਇਹ ਤੁਸੀਂ ਪਰਸਨਲ ਤੁਹਾਡਾ ਫੇਥ ਹੈ।
ਹੂੰ।
ਪਹਿਲੀ ਗੱਲ ਤਾਂ ਰਿਲੀਜਨ is a faith ਸਭ ਤੋਂ ਪਹਿਲਾਂ, ਔਰ ਜਿਹੜਾ ਵਿਅਕਤੀ ਸਿੱਖ ਪਰਿਵਾਰ 'ਚ ਪੈਦਾ ਹੋ ਗਿਆ ਉਹ ਸਿੱਖ ਹੀ ਹੈ।
ਠੀਕ ਹੈ ਜੀ, ਓਕੇ ਜੀ।
ਹੁਣ ਉਹਨੂੰ ਅਸੀਂ ਅੱਗੋਂ ਜੇ ਅੰਮ੍ਰਿਤਧਾਰੀ ਖਾਲਸਾ ਕੋਈ ਬੱਜਰ ਕੁਰਹਿਤ ਕਰਦਾ ਤਾਂ ਉਹ ਪਤਿਤ ਹੋ ਜਾਂਦਾ।
ਜੀ।
ਠੀਕ ਹੈ ਜੀ। ਹੁਣ ਇਹ ਜਿਹੜੀਆਂ ਵੋਟਾਂ ਨੇ, ਵੋਟਾਂ ਦੇ ਵਿੱਚ ਇੱਕ ਕਨਸੈਪਟ ਹੈ ਕਿ ਸ਼ਰਾਬ ਨਹੀਂ ਪੀਂਦਾ ਔਰ ਤੰਬਾਕੂ ਨਹੀਂ ਛਕਦਾ, ਖਾਂਦਾ ਕਿਸੇ ਨੂੰ, ਔਰ ਹਲਾਲ ਮੀਟ ਨਹੀਂ ਛਕਦਾ, ਠੀਕ ਹੈ ਨਾ, ਪਰ ਇਸਤਰੀ ਕਿਸੇ ਦਾ ਸੰਗ ਨਹੀਂ ਕਰਦਾ, ਉਹ ਬੱਜਰ ਕੁਰਹਿਤਾਂ ਨੇ।
ਹੂੰ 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 ਨਹੀਂ ਭੋਗਦਾ ਜੀ। ਹੂੰ
ਹੁਣ ਉਹ ਕੁਰਹਿਤਾਂ ਜਿਹੜੀਆਂ ਨੇ ਉਹ ਅੰਮ੍ਰਿਤਧਾਰੀ ਤੇ ਲਾਗੂ ਨੇ ਔਰ ਉਹੀ ਪਤਿਤ ਹੁੰਦਾ।
ਜੀ। ਹੂੰ
ਸਹਿਜਧਾਰੀ ਤੇ ਵੋਟ ਬਣਾਉਣ ਵੇਲੇ ਲਾਗੂ ਨੇ।
ਹੂੰ
ਜੇ ਸਹਿਜਧਾਰੀ ਨੇ ਵੋਟ ਬਣਾਉਣੀ ਹੈ ਤਾਂ ਉਹ ਸ਼ਰਾਬ ਨਾ ਪੀਂਦਾ ਹੋਵੇ, ਉਹ ਤੰਬਾਕੂ ਨਾ ਖਾਂਦਾ ਹੋਵੇ, ਯਾਨੀ ਨਸ਼ੇੜੀ ਵੀ ਨਾ ਹੋਵੇ, ਠੀਕ ਹੈ ਨਾ।
ਹੂੰ
ਸੋ ਹੁਣ ਇੱਥੇ ਇਹ ਚੀਜ਼ ਦਾ ਕਨਸੈਪਟ ਜਿਹੜਾ ਅਸੀਂ ਇਕੱਲੇ ਇਕੱਲੇ ਵਿਅਕਤੀ ਨੂੰ ਅਸੀਂ ਚੈੱਕ ਨਹੀਂ ਕਰ ਸਕਦੇ ਇਹਦੇ ਵਿੱਚ, ਠੀਕ ਹੈ।
ਹੂੰ
ਐਂ ਤਾਂ ਫਿਰ ਉਹਨਾਂ ਦੇ ਡੋਪ ਟੈਸਟ ਕਰਾਉਣੇ ਪੈਣਗੇ ਇਕੱਲੇ ਇਕੱਲੇ ਵੋਟਰ ਦੇ, ਅਗਰ ਇੰਨੀ ਬਰੀਕੀ 'ਚ ਜਾਈਏ। ਸੋ ਪਹਿਲੀ ਗੱਲ ਤਾਂ ਜੀ ਦੇਖੋ, ਅਸੀਂ ਤਾਂ ਇਲੈਕਸ਼ਨਾਂ ਦੇ ਖਿਲਾਫ ਹਾਂ। ਸਾਡੇ ਧਰਮ 'ਚ ਇਲੈਕਸ਼ਨ ਕਿਉਂ?
ਹੂੰ
ਅੱਜ ਤੱਕ ਕਿਸੇ ਹੋਰ ਧਰਮ 'ਚ ਇਲੈਕਸ਼ਨ ਦੇਖੀ ਹੈ ਤੁਸੀਂ? ਸਾਡੇ ਧਰਮ 'ਤੇ ਇਲੈਕਸ਼ਨਾਂ ਦਾ ਸੰਗਲ ਪਾਇਆ ਹੋਇਆ SGPC ਲਈ, ਤੇ ਇੱਥੇ ਪ੍ਰੋਪਰ ਸਿਲੈਕਸ਼ਨ ਹੋਣੀ ਚਾਹੀਦੀ ਹੈ। ਵਧੀਆ ਕਿਰਦਾਰ ਦੇ ਜਿਹੜੇ ਵਿਅਕਤੀ ਨੇ ਉਹ ਅੱਗੇ ਹੋਣੇ ਚਾਹੀਦੇ ਆ। ਅਸੀਂ ਉਹੀ ਲੜਾਈ ਲੜ ਰਹੇ ਹਾਂ, ਅਸੀਂ VOTING rights ਮੰਗ ਰਹੇ ਹਾਂ, ਅਸੀਂ ਕੋਈ ਇਲੈਕਸ਼ਨ ਲੜਨ ਦਾ ਹੱਕ ਨਹੀਂ ਮੰਗ ਰਹੇ, ਕਿਉਂਕਿ ਗੁਰਦੁਆਰਾ ਐਕਟ ਦੇ ਵਿੱਚ ਪ੍ਰੋਵੀਜ਼ਨ ਹੈ ਸੈਕਸ਼ਨ ਪੰਤਾਲੀ ਕਿ ਅੰਮ੍ਰਿਤਧਾਰੀ ਖਾਲਸਾ ਹੀ ਚੋਣ ਲੜੇਗਾ। ਇੱਥੇ ਇੱਕ ਨਵਾਂ ਭਰਮ ਪਾਇਆ ਜਾਂਦਾ ਸੁਖਵਿੰਦਰ ਜੀ, ਕਿਹਾ ਜਾਂਦਾ ਹੈਗਾ ਕਿ ਜੀ ਐਂ ਤਾਂ ਜੀ ਜੇ ਸਹਿਜਧਾਰੀ ਨੂੰ ਨਾਲ ਲੈ ਲਿਆ, ਕੱਲ੍ਹ ਨੂੰ ਘੋਣ ਮੋਣ ਸਾਡੇ ਜਥੇਦਾਰ ਬਣ ਜਾਣਗੇ ਜੀ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਾਂ ਪ੍ਰਧਾਨ ਬਣ ਜਾਣਗੇ ਜੀ। ਬਿਲਕੁਲ ਗਲਤ ਹੈ, ਇਹ ਖਦਸ਼ਾ ਨਹੀਂ ਹੈਗਾ। ਅਸੀਂ ਤਾਂ ਡਿਮਾਂਡ ਹੀ ਨਹੀਂ ਕੀਤੀ ਇਹ ਗੱਲ, ਕਿਉਂਕਿ ਸੈਕਸ਼ਨ ਪੰਤਾਲੀ ਇਹ ਕਹਿੰਦਾ ਗੁਰਦੁਆਰਾ ਐਕਟ ਦਾ ਕਿ ਅੰਮ੍ਰਿਤਧਾਰੀ ਜਿਹੜਾ ਹੈਗਾ ਉਹੀ ਚੋਣ ਲੜੇਗਾ। ਹੁਣ ਅੰਮ੍ਰਿਤਧਾਰੀ ਜੇ ਚੋਣ ਲੜਦਾ ਤਾਂ ਤੁਸੀਂ ਤਾਂ ਵੋਟਰ ਹੋ, ਤੇ ਉੱਥੇ ਕਿਵੇਂ ਕਬਜ਼ਾ ਹੋ ਜਾਏਗਾ ਜਾਂ ਕਿਵੇਂ ਸਾਡਾ ਜਥੇਦਾਰ ਘੋਣ ਮੋਣ ਹੋ ਜਾਏਗਾ? ਸੋ ਇਹ ਇੱਕ ਬਹੁਤ ਵੱਡਾ ਕਨਫਿਊਜ਼ਨ ਕ੍ਰੀਏਟ ਕੀਤਾ ਜਾ ਰਿਹਾ।